ਹੋਰ ਵੀ ਸੱਜਣੋ, ਕੀ ਹਾਲ ਚਾਲ ਨੇ? ਅੱਜ ਆਪਾਂ ਦਵਾਈ ਲੈ ਕੇ ਵਾਪਸ ਆਉਂਦੇ ਪਏ ਸੀ। ਤੁਹਾਨੂੰ ਦੱਸਿਆ ਸੀ ਆਪਾਂ ਰਾਜਸਥਾਨ ਸ਼ੂਗਰ ਦੀ ਦਵਾਈ ਲੈਣ ਗਏ ਹਾਂ ਤੇ ਹਨੁਮਾਨਗੜ੍ਹ ਦੇ ਨਾਲ ਹੀ ਆ ਪਿੰਡ ਕਾਮਰਾਨੀ, ਜਿੱਥੋਂ ਸ਼ੂਗਰ ਦੀ ਦਵਾਈ ਮਿਲਦੀ ਹੈ। ਆਪਣੇ ਪਿੰਡੋਂ ਮੁੰਡਾ ਸੀ ਨਾਲ ਸਾਗਰ, ਉਹਦੇ ਵਾਸਤੇ ਆਪਾਂ ਸ਼ੂਗਰ ਦੀ ਦਵਾਈ ਲੈ ਕੇ ਆਏ ਹਾਂ। ਤੇ ਮਟੀਲੀ ਤੁਹਾਨੂੰ ਪਤਾ ਮੈਂ ਅੱਗੇ ਵੀ ਦਵਾਈ ਲੈਣ ਜਾਂਦਾ ਲੱਤ ਦੀ, ਲੱਤ 'ਤੇ ਸੱਟ ਵੱਜੀ ਸੀ। ਤੁਹਾਡੇ ਨਾਲ ਵੀਡੀਓ ਆਪਾਂ ਸਾਂਝੀ ਕੀਤੀ ਸੀ ਢਾਬੇ ਦੀ। ਢਾਬੇ 'ਤੇ ਰੋਟੀ ਖਾਂਦੇ, ਪਤਾ ਨਹੀਂ ਕਿਹੋ ਜਿਹੀ ਰੋਟੀ ਖਵਾਈ ਢਾਬੇ ਵਾਲੇ ਨੇ। ਸਾਰਾ ਦਿਨ ਢਿੱਡ ਵੀ ਟੈਟ ਟੈਟ ਰਿਹਾ ਤੇ ਸਿਰ ਦਰਦ, ਬੁਖਾਰ ਵੀ ਹੋ ਗਿਆ। ਹੁਣ ਆਪਾਂ ਦਵਾਈ ਲੈ ਕੇ ਵਾਪਸ ਆ ਰਹੇ ਹਾਂ। ਇਹ ਰੋਡ ਹੈ ਮਲੋਟ ਤੋਂ ਬਠਿੰਡੇ ਵਾਲਾ। ਇਸ ਰੋਡ 'ਤੇ ਹੁਣ ਆਪਾਂ ਆ ਰਹੇ ਹਾਂ। ਤੇ ਇੱਧਰ ਮੋਲ ਮੂਲ ਬਣੇ ਹੋਏ ਆ ਤੇ ਰੋਡ ਦੇ ਉੱਤੇ ਆਪਾਂ ਵਾਪਸ ਆ ਰਹੇ ਹਾਂ। ਹੁਣ ਤੁਹਾਨੂੰ ਆਪਾਂ ਦਰਸ਼ਨ ਕਰਵਾਵਾਂਗੇ ਥਰਮਲ ਪਲਾਟਾਂ ਦੇ। ਥਰਮ ਥਰਮਲ ਪਲਾਟ ਵਿਖਾਵਾਂਗੇ, ਫਿਰ ਆਪਾਂ ਨਾਲੇ ਝੀਲ ਦੇ ਦਰਸ਼ਨ ਕਰਵਾਵਾਂਗੇ ਤੁਹਾਨੂੰ। ਬਣੇ ਰਹੋ ਸਾਡੇ ਨਾਲ। ਆਹ ਦੇਖੋ, ਟਰੱਕ ਵਾਲੇ ਨੇ ਬਿਲਕੁਲ ਨਹੀਂ ਦੇਖਿਆ ਵੀ ਕਾਰ ਤੇਜ਼ ਆ ਰਹੀ ਹੈ, ਗੱਡੀ ਚੱਕ ਕੇ ਵਿਚਾਲੇ ਕਰਤੀ। ਬਸ ਅੱਜ ਕੱਲ੍ਹ ਪੰਜਾਬ ਦੇ ਡਰਾਈਵਰ ਇਹੋ ਜਿਹੇ ਆ, ਦੇਖਦੇ ਨਹੀਂ ਰੋਡ 'ਤੇ ਚੜ੍ਹਾਉਣ ਲੱਗੇ ਨਾ ਲਾਹੁਣ ਲੱਗੇ। ਕਹਿੰਦੇ ਵੀ ਅਸੀਂ ਸਹੀ, ਅਗਲਾ ਬ੍ਰੇਕ ਲਾਵੇ, ਇਹ ਅਗਲੇ ਦੀ ਜ਼ਿੰਮੇਵਾਰੀ ਆ। ਪਰ ਸਾਡਾ ਤਾਂ ਚਿੱਤ ਕਰੂ ਅਸੀਂ ਵਿਚਾਲੇ ਹੀ ਕਰਾਂਗੇ। ਭਾਰਤੀ ਜੈਮਾਲਾ ਰੋਡ ਦੇ ਉੱਤੇ ਅੱਜ ਕਾਫੀ ਖਰਾਬ ਹੋਏ ਅਸੀਂ, ਬਹੁਤ ਵੱਡੇ ਵੱਡੇ ਖੱਡੇ ਟੋਏ ਬਣੇ ਹੋਏ ਉੱਥੇ। ਮੇਰੇ ਵੀਰ ਜਿੰਨੇ ਵੀ ਜਾਣਾ ਬੀਕਾਨੇਰ ਵਾਲੇ ਰੋਡ 'ਤੇ, ਜਿਹੜੀ ਭਾਰਤੀ ਜੈਮਾਲਾ ਰੋਡ ਜਾਂਦੀ ਹੈ, ਧਿਆਨ ਨਾਲ ਜਾਇਓ, ਲਿਮਟ ਸਪੀਡ 'ਤੇ ਜਾਇਓ। ਗੋਡੇ ਗੋਡੇ ਟੋਏ ਆ ਉਹਦੇ ਵਿੱਚ। ਬਾਕੀ ਰਸਤੇ ਦੇ ਵਿੱਚ ਉੱਧਰ ਨੂੰ ਕੱਟ ਹੈ ਨਹੀਂ ਗੇ ਮੇਰੇ ਵੀਰ, ਕਿਉਂਕਿ ਅਜੇ ਰੋਡ ਬਣ ਰਿਹਾ।
ਅਸੀਂ ਤਾਂ ਅੱਜ ਬਹੁਤ ਖੱਜਲ ਖਰਾਬ ਹੋਏ, ਬੀਕਾਨੇਰ ਦੇ ਨੇੜੇ ਹੋ ਕੇ ਮੁੜੇ ਹਾਂ। ਤੇ ਅੱਜ ਬਸ ਸਾਰਾ ਦਿਨ ਇਸ ਤਰ੍ਹਾਂ ਹੀ ਲੰਘ ਗਿਆ। ਹੁਣ ਆਪਾਂ ਬਠਿੰਡੇ ਪਹੁੰਚ ਗਏ ਹਾਂ। ਉਹ ਸਾਹਮਣੇ ਤੁਹਾਨੂੰ ਦਿਖ ਰਹੇ ਹੋਣਗੇ ਬਠਿੰਡੇ ਦੇ ਥਰਮਲ ਪਲਾਂਟ, ਬਠਿੰਡੇ ਦੀ ਸ਼ਾਨ, ਜਿਹਦੇ ਕਰਕੇ ਬਠਿੰਡਾ ਜਾਣਿਆ ਜਾਂਦਾ ਹੈ ਥਰਮਲ ਪਲਾਟਾਂ ਕਰਕੇ। ਇਹ ਥਰਮਲ ਪਲਾਟ ਤੇ ਝੀਲ ਦੇ ਜ਼ਿਕਰ ਕਈਆਂ ਗਾਣਿਆਂ ਦੇ ਵਿੱਚ ਹੋਏ, ਜਿਵੇਂ ਕਿ ਗਾਣਾ ਸੀ ਇੱਕ, ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਹੀਆ। ਉਹ ਇਹ ਥਰਮਲ ਪਲਾਟ ਦਾ ਵੀ ਨਾਲ ਜ਼ਿਕਰ ਉਸ ਗਾਣੇ ਦੇ ਵਿੱਚ ਹੋਇਆ ਸੀਗਾ, ਤੁਸੀਂ ਸੁਣਿਆ ਹੀ ਹੋਣਾ। ਇਹ ਉਹ ਥਰਮਲ ਪਲਾਟ ਨੇ ਬਠਿੰਡੇ ਵਾਲੇ। ਦੇਖੋ ਕਿਸੇ ਕਾਰੀਗਰ ਨੇ ਕਿਤਨੀ ਵਧੀਆ ਕਲਾ ਨਾਲ ਇਹ ਥਰਮਲ ਪਲਾਟ ਤਿਆਰ ਕੀਤੇ ਹੋਏ ਆ। ਥਰਮਲ ਪਲਾਟ ਬਹੁਤ ਹੀ ਵਧੀਆ ਬਣੇ ਹੋਏ ਆ। ਇਹ ਥਰਮਲ ਪਲਾਟ ਹੀ ਬਠਿੰਡਾ ਥਰਮਲ ਪਲਾਟਾਂ ਕਰਕੇ ਹੀ ਜਾਣਿਆ ਜਾਂਦਾ ਸੀ, ਥਰਮਲ ਪਲਾਟ ਤੇ ਝੀਲ ਕਰਕੇ। ਜ਼ਿਆਦਾਤਰ ਲੋਕ ਇੱਧਰਲੀ ਸਾਈਡ ਹੀ ਘੁੰਮਣ ਫਿਰਨ ਆਉਂਦੇ ਥਰਮਲ ਪਲਾਟ ਤੇ ਝੀਲ 'ਤੇ ਫੋਟੋ ਫਾਟੋ ਖਿੱਚਣ ਵਾਸਤੇ। ਦੇਖੋ ਥਰਮਲ ਪਲਾਟ, ਨੋਰਮਲ ਬੰਦੇ ਨੇ ਥਰਮਲ ਪਲਾਟ 'ਤੇ ਚੜ੍ਹਨਾ ਹੋਵੇ, ਮੇਰੇ ਹਿਸਾਬ ਨਾਲ ਨਹੀਂ ਚੜ੍ਹ ਸਕਦਾ। ਜਿਹੜੇ ਇੱਥੇ ਮੁਲਾਜ਼ਮ ਕੰਮ ਕੁੰਮ ਕਰਦੇ ਉਹੀ ਚੜ੍ਹ ਸਕਣਗੇ ਮੇਰੇ ਹਿਸਾਬ ਨਾਲ। ਇਹ ਦੂਸਰੀ ਸਾਈਡ ਹੁਣ ਆਪਾਂ ਪੁਲ ਦੇ ਉੱਤੇ ਆ, ਝੀਲ ਬਣੀ ਹੋਈ ਹੈ। ਇਹ ਦੇਖ ਲਓ ਜੀ, ਇਹ ਝੀਲ ਹੈ। ਇਹ ਝੀਲ 'ਤੇ ਕਾਫੀ ਦੁਨੀਆ ਆਉਂਦੀ ਹੈ ਘੁੰਮਣ ਵਾਸਤੇ। ਇਹ ਆ ਗਿਆ ਜੀ ਆਪਣਾ ਚੌਂਕ। ਇਹ ਤੋਪਾਂ ਵਾਲੇ ਚੌਂਕ ਤੋਂ ਹੁੰਦੇ ਹੋਏ ਅਸੀਂ ਹੁਣ ਫਰੀਦਕੋਟ ਵਾਲਾ ਰੋਡ ਫੜ ਲਿਆ। ਹੁਣ ਜਾਵਾਂਗੇ ਆਪਾਂ ਫਰੀਦਕੋਟ ਨੂੰ। ਰਸਤੇ 'ਚ ਆਪਾਂ ਸ਼ੂਗਰ ਦੀ ਦਵਾਈ ਦੇਣੀ ਹੈ ਇੱਕ ਮੁੰਡੇ ਨੂੰ ਪਿੰਡ ਘਣੀਏ ਦੇ ਕੋਲ। ਪਿੰਡ ਘਣੀਆ ਰੋਡ 'ਤੇ ਆ ਜਾਊਗਾ ਮੁੰਡਾ, ਉਹਨੂੰ ਦਵਾਈ ਦੇ ਕੇ ਫਿਰ ਆਪਾਂ ਪਹੁੰਚਾਂਗੇ ਪਿੰਡ। ਇਹ ਕਰੋ ਦਰਸ਼ਨ ਤੁਸੀਂ ਝੀਲ ਦੇ। ਇਹ ਨਾਲ ਨਾਲ ਝੀਲ ਬਣੀ ਹੋਈ ਆ। ਦੇਖੋ ਇੱਥੇ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਹੈ, ਹਰ ਇੱਕ ਚੀਜ਼ ਮਿਲਦੀ ਆ।
ਤੇ ਹੁਣ ਆਪਾਂ ਆ ਰਹੇ ਹਾਂ ਆਪਣੇ ਪਿੰਡ ਨੂੰ। ਚਲੋ ਠੀਕ ਹੈ ਬਾਈ ਜੀ, ਸਾਡੀਆਂ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਪਣਾ ਚੈਨਲ Harjot vloge ਸੇਖੋਂ ਸੁਲਹਾਣੀ ਵਾਲੇ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ ਤੇ ਕਮੈਂਟ ਕਰੋ। ਧੰਨਵਾਦ ਜੀ। ਲੱਗਾ ਪਠਾਨਕੋਟ ਦਾ ਬੋਰਡ।